ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ। ਤੁਸੀਂ ਵੀਡੀਓ ਤਾਂ ਬਹੁਤ ਦੇਖਦੇ, ਪਰ ਆ ਪਹਿਲੀ ਵਾਰ ਤੁਸੀਂ ਵੀਡੀਓ ਦੇਖੋਗੇ ਟੱਟੀ ਵੀਡੀਓ। ਇਹ ਸਭ ਤੋਂ ਭਿਆਨਕ ਵੀਡੀਓ ਹੈ। ਮੈਨੂੰ ਤਾਂ ਸਭ ਤੋਂ ਗੰਦੀ ਵੀਡੀਓ ਆਈ ਲੱਗੀ ਆ ਇੰਸਟਾਗ੍ਰਾਮ ਤੇ। ਤੁਸੀਂ ਦੇਖ ਸਕਦੇ ਹੋ ਕਿ ਬੰਦਾ ਟੱਟੀ ਕਰਕੇ ਹੀ ਖੂਹੀ ਦੇ ਵਿੱਚ ਲੰਮਾ ਪੈ ਗਿਆ। ਭੈਣ ਦੀ ਛਿੱਕੀ, ਇਦਾਂ ਦੇ ਕੋਈ ਹੁੰਦੇ ਬੰਦੇ। ਬਾਕੀ ਤੁਹਾਨੂੰ ਵੀਡੀਓ ਸਟਾਰਟ ਕਰਦੇ ਹਾਂ। ਜੱਸ ਵੀ ਰੋਸਟ ਕਰ ਰਿਹਾ, ਬਹੁਤ ਹੀ ਘੈਂਟ ਰੋਸਟ ਕਰਦਾ। ਬਾਕੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਡੇ ਕੋਲ ਛੋਟੀ ਜਿਹੀ ਰਿਕੁਐਸਟ ਹੈ, ਆਪਣੇ YouTube channel ਤੇ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਆਪਾਂ ਜੇ ਰੋਸਟ ਚੈਨਲ ਤੇ ਵੀਡੀਓ ਅਪਲੋਡ ਕਰਦੇ ਰਹੇ। ਦੇਖੋ ਟੱਟੀ ਮਾਰਕਾ ਵੀਡੀਓ।
ਪਹਿਲਾਂ ਤੇਰੇ ਨੈਣ ਮੈਂ ਦੇਖੇ, ਫਿਰ ਦੇਖਿਆ ਤੈਨੂੰ ਨੀ। ਪਹਿਲਾਂ ਤੇਰੇ ਨੈਣ ਮੈਂ ਦੇਖੇ, ਫਿਰ ਦੇਖਿਆ ਤੈਨੂੰ ਨੀ। ਛੇਤੀ ਆ ਕੇ ਮਿਲ ਜਾ ਬੀਬਾ, ਮਿਲ ਜਾ ਆ ਕੇ ਮੈਨੂੰ ਨੀ। ਛੇਤੀ ਆ ਕੇ ਮਿਲ ਜਾ ਬੀਬਾ, ਮਿਲ ਜਾ। ਉਹ ਵਸੋਂ ਬਾਹਰ ਦਿਲ ਹੋ ਗਿਆ।
ਆਹ ਹਾਏ ਓ ਰੱਬਾ, ਲੋਕਾਂ ਦਾ ਦਿਮਾਗ ਆ ਕਿ ਟੱਟੀ ਮੈਂ ਕਿ ਟੱਟੀ ਨਾਲ ਹੀ ਵੀਡੀਓ ਬਣਾਉਣ ਲੱਗ ਗਿਆ। ਓ ਰੱਬਾ ਮੇਰਿਆ। ਵੇਖੋ, ਬਾਕੀ ਆਪਾਂ ਜਸਵੀਰ ਦੀ ਵੀਡੀਓ ਸਟਾਰਟ ਕਰਦੇ, ਕਰੋ ਚੈੱਕ ਵੀਡੀਓ, ਫਿਰ ਆਪਾਂ ਮਿਲਦੇ ਹਾਂ। ਟੱਟੀ ਵੀਡੀਓ।
ਹਾਏ ਓ ਰੱਬਾ ਮੇਰਾ ਓਏ, ਲੋਕਾਂ ਦਾ ਦਿਮਾਗ ਹਿੱਲ ਗਿਆ ਓਏ। ਆ ਦੇਖ ਲੋ ਲੈ, ਟੱਟੀ ਕਰਨ ਗਿਆ ਉੱਥੇ, ਟੱਟੀ ਨਾਲ ਵੀਡੀਓ ਬਣਾਉਣ ਲੱਗ ਗਿਆ। ਹਾਏ ਓ ਰੱਬਾ ਮੇਰਾ ਓਏ, ਹਾਏ ਓ ਰੱਬਾ ਮੇਰਾ। ਮੂੰਹ ਦੇ ਲਾ ਤੇ ਮੋਗੇ 'ਚ ਮੂੰਹ ਦੇ ਲਾ, ਉੱਤੋਂ ਪਾਣੀ ਛੱਡ ਲਾ। ਹਾਏ ਓ ਰੱਬਾ, ਫੇਸ ਵਾਸ਼ ਕਰ ਲੈ ਵਿੱਚ ਮੋਗੇ ਦੇ ਮੂੰਹ ਦੇ ਲਾ। ਕੱਲ ਨੂੰ ਜਦੋਂ ਮਸ਼ਹੂਰ ਹੋ ਗਿਆ ਤਾਂ ਲੋਕ ਤੈਨੂੰ ਕੀ ਕਹਿ ਕੇ ਮਿਲਿਆ ਕਰਨਗੇ ਵੀ ਤੂੰ ਬਾਈ ਉਹੀ ਹੈ ਨਾ ਟੱਟੀ ਨਾਲ ਵੀਡੀਓ ਬਣਾਉਣਾ, ਜਿਹੜਾ ਲਾਈਟ ਨਾਲ ਸੀਟ ਨਾਲ ਵੀਡੀਓ ਬਣਾਉਣਾ। ਹਾਏ ਓ ਰੱਬਾ ਮੇਰਾ, ਰਾਵਣ ਤਾਂ ਗਲਤੀ ਨਾਲ ਫੂਕਤਾ, ਇਹਨਾਂ ਨੂੰ ਫੂਕੋ ਪਹਿਲਾਂ ਜਿਹੜੇ। ਆਹ ਦੇਖ ਲੋ ਲੈ, ਉਹ ਟੱਟੀ ਕਰਨ ਗਿਆ, ਟੱਟੀ ਤਾਂ ਕਰ ਲਿਆ ਕਰੋ, ਜਿਹੜਾ ਕੰਮ ਕਰਨ ਗਿਆ ਉਹ ਤਾਂ ਕਰ ਲੋ। ਹਾਏ ਉਹ ਲੈਟਰਨ ਨਾਲ ਵੀਡੀਓ ਬਣਾਈ ਜਾਂਦਾ, ਦੇਖ ਲੋ ਕਿਵੇਂ ਪਿਆ, ਜਿਵੇਂ ਬੈਠਾ ਤੇ ਪਿਆ ਹੁੰਦਾ। ਹਾਏ ਉਹ ਰੱਬਾ, ਆ ਇੱਕ ਹੋਰ ਆ ਗਿਆ ਟੱਟੀ ਪ੍ਰੀਤ। ਕੀ ਹੋ ਗਿਆ ਉਹ ਤੁਹਾਨੂੰ ਲੋਕ ਓਏ? ਹਾਏ ਓ ਰੱਬਾ ਮੇਰੇ, ਟੱਟੀ ਨਾਲ ਵੀਡੀਓ ਬਣਾਈ ਜਾਂਦਾ।
ਉਹ ਇਹਨਾਂ ਦੀ ਭੈਣ ਦੀ ਛਿੱਕੀ, ਏਡੇ ਗੰਦੇ ਗੰਦੇ ਲੋਕ ਪਏ ਆ ਤੇ ਕਿਤੇ ਫਲੈਸ਼ ਨੂੰ ਨਹੀਂ ਛੱਡਿਆ, ਟੱਟੀ ਨੂੰ ਨਹੀਂ ਛੱਡਿਆ, ਭੈਣ ਚੋ ਉਹਨਾਂ ਦੀ ਵੀਡੀਓ ਬਣਾਉਣ ਲੱਗ ਗਿਆ। ਉਹ ਤੇਰੀ ਰੱਬਾ, ਇੰਝ ਦੁਨੀਆ ਪਈ ਆ। ਬਾਕੀ ਤੁਸੀਂ ਜਸਵੀਰ ਦੇ ਫੈਨ ਹੋ, ਵੀਡੀਓ ਨੂੰ ਵੱਧ ਤੋਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਬਾਕੀ ਆਪਾਂ ਇੱਦਾਂ ਦੀਆਂ ਊਲ ਜਲੂਲ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਠੀਕ ਹੈ ਪੰਜਾਬੀਓ, ਕੋਈ ਮਿਲਦੇ ਨੈਕਸਟ ਵੀਡੀਓ ਤੇ। ਸਤਿ ਸ਼੍ਰੀ ਅਕਾਲ।